ਅੰਮ੍ਰਿਤਸਰ ਵਿੱਚ ਕੋਈ ਵੀ ਟ੍ਰੈਫਿਕ ਨਿਯਮਾਂ ਦੀ ਪਾਲਣਾ ਨਹੀਂ ਕਰਦਾ, ਜਿਸ ਕਰਕੇ ਟ੍ਰੈਫਿਕ ਪੁਲਿਸ ਨੂੰ ਸਖਤੀ ਕਰਨੀ ਪੈਂਦੀ ਹੈ। ਜ਼ਿਆਦਾਤਰ ਲੋਕ ਟ੍ਰੈਫਿਕ ਸਿਗਨਲ ਤੇ ਰੁਕਣਾ ਆਪਣਾ ਸਮਾਂ ਬਰਬਾਦ ਕਰਨਾ ਸਮਝਦੇ ਹਨ ਅਤੇ ਫਿਰ ਉਹ ਟ੍ਰੈਫਿਕ ਸਿਗਨਲ ਦਾ ਕਾਨੂੰਨ ਤੋੜਦੇ ਨੇ ਅਤੇ ਪੁਲਿਸ ਵੱਲੋਂ ਕਾਰਵਾਈ ਅਮਲ ਵਿੱਚ ਲਿਆਉਣੀ ਪੈਂਦੀ ਹੈ। ਸ਼ਹਿਰ ਵਾਸੀ ਜਾਂ ਕੋਈ ਬਾਹਰੀ ਯਾਤਰੀ ਟ੍ਰੈਫਿਕ ਸਿਗਨਲ ਦੀ ਉਲੰਘਣਾ ਨਾ ਕਰੇ, ਇਸ ਲਈ ਟ੍ਰੈਫਿਕ ਪੁਲਿਸ ਵੱਲੋਂ ਜਗ੍ਹਾ-ਜਗ੍ਹਾ ਤੇ ਨਾਕੇ ਲਗਾਏ ਗਏ ਹਨ। ਟ੍ਰੈਫਿਕ ਇੰਚਾਰਜ ਰਾਮਦਵਿੰਦਰ ਸਿੰਘ ਨੇ ਨਿਊ ਅੰਮ੍ਰਿਤਸਰ ਵਿੱਚ ਨਾਕਾ ਲਗਾਇਆ, ਜਿੱਥੇ ਉਹਨਾਂ ਟ੍ਰੈਫਿਕ ਨਿਯਮਾਂ ਦੀ ਪਾਲਣਾ ਨਾ ਕਰਨ ਵਾਲੇ ਵਾਹਨਾਂ ਦੇ ਚਲਾਨ ਕੱਟੇ। ਉਹਨਾਂ ਆਖਿਆ ਕਿ ਜੇਕਰ ਕਾਰਵਾਈ ਤੋਂ ਬਚਣਾ ਹੈ ਤਾਂ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨੀ ਪਵੇਗੀ।
ਇਹ ਨਾਕਾ ਜੀ ਅੱਜ ਅਸੀਂ ਨਿਊ ਅੰਮ੍ਰਿਤਸਰ ਲਾਈਟਾਂ 'ਤੇ ਲਾਇਆ ਹੋਇਆ ਆ। ਇਹ ਜਿਹੜੇ ਵਹੀਕਲ ਜਿਹੜੇ ਮਾਲਕ ਆ, ਰੈੱਡ ਲਾਈਟ ਜੰਪ ਕਰਦੇ ਆ ਜਾਂ ਗਲਤ ਆ ਰਹੇ ਜਾਂ ਤੇਜ਼ ਰਫ਼ਤਾਰ ਨਾਲ ਆ ਰਹੇ ਆ, ਅਸੀਂ ਉਹਨਾਂ ਨੂੰ ਡੱਕ ਕੇ ਉਹਨਾਂ ਨੂੰ ਚਲਾਨ ਕਰ ਰਹੇ ਉਹਨਾਂ ਨੂੰ। ਅਸੀਂ ਜੀ ਤਕਰੀਬਨ ਸਾਰੇ ਚਲਾਨ ਕਰ ਰਹੇ ਹਾਂ, ਜਿਹੜੇ ਕੋਈ ਰੈੱਡ ਲਾਈਟ ਜੰਪ ਕਰਦੇ ਆ ਜਾਂ ਕੋਈ ਸੀਟ ਬੈਲਟ ਹੈ ਨਹੀਂ ਹੈ, ਕਾਲੀਆਂ ਫਿਲਮਾਂ ਲੱਗੀਆਂ ਹੋਈਆਂ, ਜੇ ਕੋਈ ਇੰਸ਼ੋਰੈਂਸ ਪੋਲਿਊਸ਼ਨ ਹੈ ਨਹੀਂ, ਉਹ ਸਾਰੇ ਚਲਾਨ ਹੀ ਕਰ ਰਹੇ ਹਾਂ। ਇਹ ਜੀ ਈ ਚਲਾਨ ਮਸ਼ੀਨ ਆ। ਅੱਜ ਕੱਲ੍ਹ ਜਿਹੜੇ ਸਾਰੇ ਈ ਚਲਾਨ ਆਪਣੇ ਹੋ ਰਹੇ ਜੀ ਇੱਥੇ। ਇੱਥੇ ਜੋ ਕੋਈ ਵੀ ਅਫੈਂਸ ਹੈ, ਉਹ ਆਪਾਂ ਇਹ 'ਚ ਭਰ ਕੇ ਆਪਣਾ ਸਭ ਕੁਛ ਉਹ 'ਚ ਰਿਕਾਰਡ ਆ ਜਾਂਦਾ ਆ। ਉਹ ਚਲਾਨ ਅਸੀਂ ਆਰਟੀਏ ਨੂੰ ਸੈਂਡ ਕਰ ਸਕਦੇ ਹਾਂ ਤੇ ਉਹਦੀ ਜਿਹੜੀ ਪੇਮੈਂਟ ਹੈ, ਉਹ ਮੌਕੇ ਦੇ ਵਿੱਚ ਹੀ ਲੈ ਸਕਦੇ ਹਾਂ ਜੀ। ਇਹ ਸਾਡਾ ਤਾਂ ਜੀ ਇਹੀ ਸ਼ਹਿਰ ਵਾਸੀਆਂ ਨੂੰ ਸੰਦੇਸ਼ ਹੈ ਜੀ, ਆਪਣਾ ਜਦੋਂ ਜੇ ਘਰੋਂ ਬਾਹਰ ਹੁੰਦੇ ਜੇ, ਪ੍ਰੋਪਰ ਵਹੀਕਲ ਦੇ ਪੇਪਰ ਪੂਰੇ ਰੱਖੋ, ਸੀਟ ਬੈਲਟ ਲਾ ਕੇ ਤੁਰੋ। ਆਪਣੇ ਸਭ ਤੋਂ ਜ਼ਰੂਰੀ ਜਿਹੜੇ 18 ਸਾਲ ਤੋਂ ਘੱਟ ਅੰਡਰ ਏਜ ਬੱਚੇ ਆ, ਉਹਨਾਂ ਨੂੰ ਆਪਣੇ ਵਹੀਕਲ ਨਾ ਦਿਓ ਜੀ, ਤੇ ਉਹਦੇ ਚਲਾਨ ਬਹੁਤ ਮਹਿੰਗੇ ਹੋ ਚੁੱਕੇ ਨੇ।
ਟ੍ਰੈਫਿਕ ਪੁਲਿਸ ਵੱਲੋਂ ਨਿਊ ਅੰਮ੍ਰਿਤਸਰ ਵਿਖੇ ਇੱਕ ਨਾਕਾ ਲਗਾਇਆ ਗਿਆ, ਜਿੱਥੇ ਟ੍ਰੈਫਿਕ ਨਿਯਮਾਂ ਦੀ ਪਾਲਣਾ ਨਾ ਕਰਨ ਵਾਲਿਆਂ ਦੇ ਚਲਾਨ ਕੱਟੇ ਗਏ। ਟ੍ਰੈਫਿਕ ਇੰਚਾਰਜ ਰਾਮਦਵਿੰਦਰ ਸਿੰਘ ਨੇ ਸਾਫ਼ ਕਹਿ ਦਿੱਤਾ ਹੈ ਕਿ ਜਿਸ ਵੀ ਚੌਂਕ ਵਿੱਚ ਉਹ ਖੜੇ ਹੋਣਗੇ, ਉੱਥੇ ਕਿਸੇ ਨੂੰ ਵੀ ਟ੍ਰੈਫਿਕ ਨਿਯਮਾਂ ਨਾਲ ਖਿਲਵਾੜ ਨਹੀਂ ਕਰਨ ਦਿੱਤਾ ਜਾਵੇਗਾ। ਸੋ ਜੇਕਰ ਤੁਸੀਂ ਕਾਰਵਾਈ ਤੋਂ ਬਚਣਾ ਚਾਹੁੰਦੇ ਹੋ ਤਾਂ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨੀ ਪਵੇਗੀ। ਅੰਮ੍ਰਿਤਸਰ ਤੋਂ ਵਿਜੇ ਕੁਮਾਰ, Fastway ਨਿਊਜ਼।